ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਨੂੰ ਲੈ ਕੇ ਵੱਡਾ ਬਿਆਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਿਖਦੇ ਨੇ ਕਿ bikram majithia ਵਰਗਿਆਂ ਨੂੰ ਹੱਥ ਪਾਉਣ ਲਈ ਜਿਗਰਾ ਚਾਹੀਦਾ ਹੈ। ਮੈਨੂੰ ਕਈਆਂ ਦੇ ਫੋਨ ਆਏ ਅਤੇ ਉਹਨਾਂ ਨੇ ਕਿਹਾ ਕਿ ਮਜੀਠੀਏ ਨੂੰ ਹੱਥ ਨਾ ਪਾਓ। ਮਜੀਠੀਏ ਦੀ ਗ੍ਰਿਫਤਾਰੀ ਦਾ ਕਾਂਗਰਸੀਆਂ ਨੇ ਵੀ ਵਿਰੋਧ ਕੀਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਕਈ ਲੋਕਾਂ ਨੇ ਮੈਨੂੰ ਕਿਹਾ ਕਿ bikram majithia ਉੱਤੇ ਕਾਨੂੰਨੀ ਕਾਰਵਾਈ ਨਾ ਕਰੋ, bikram majithia ਨੂੰ ਹੱਥ ਪਾਉਣ ਲਈ ਵੱਡਾ ਜਿਗਰਾ ਚਾਹੀਦਾ ਹੈ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikram singh majithia ਨੂੰ ਲੈ ਕੇ cm punjab bhagwant maan ਨੇ ਬੜਾ ਹੀ ਵੱਡਾ ਬਿਆਨ ਦਿੱਤਾ ਹੈ। ਸੀਐਮ ਪੰਜਾਬ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਸੇ ਲੋਕਾਂ ਦੀ ਕਾਲ ਆਈ ਕਿ bikram majithia ਬੜਾ ਹੀ ਖਤਰਨਾਕ ਤੇ ਤਾਕਤਵਰ ਬੰਦਾ ਹੈ, ਇਹਦੇ ਉੱਤੇ ਹੱਥ ਨਾ ਪਾਓ, ਇਹ ਤੁਹਾਨੂੰ ਕਤਲ ਵੀ ਕਰਵਾ ਸਕਦਾ ਹੈ ਤੇ ਤੁਹਾਡੇ ਵਾਸਤੇ, ਤੁਹਾਡੀ ਫੈਮਿਲੀ ਵਾਸਤੇ ਬਹੁਤ ਵੱਡਾ ਖਤਰਾ ਬਣ ਸਕਦਾ ਹੈ। ਲੇਕਿਨ ਸੀਐਮ ਪੰਜਾਬ ਨੇ ਕਿਹਾ ਕਿ ਮੈਂ ਪੱਕੇ ਹੱਥ ਪਾਏ ਨੇ ਤੇ bikram singh majithia ਦੀ ਜਿਹੜੀ ਚੀਕਾਂ ਨੇ ਉਹ ਸਾਰਾ ਪੰਜਾਬ ਸੁਣ ਰਿਹਾ ਹੈ। ਇਹ ਕੀ ਮਾਮਲਾ ਹੈ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਨੂੰ ਲੈ ਕੇ ਵੱਡਾ ਬਿਆਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਿਖਦੇ ਨੇ ਕਿ bikram majithia ਵਰਗਿਆਂ ਨੂੰ ਹੱਥ ਪਾਉਣ ਲਈ ਜਿਗਰਾ ਚਾਹੀਦਾ ਹੈ। ਮੈਨੂੰ ਕਈਆਂ ਦੇ ਫੋਨ ਆਏ ਅਤੇ ਉਹਨਾਂ ਨੇ ਕਿਹਾ ਕਿ ਮਜੀਠੀਏ ਨੂੰ ਹੱਥ ਨਾ ਪਾਓ। ਮਜੀਠੀਏ ਦੀ ਗ੍ਰਿਫਤਾਰੀ ਦਾ ਕਾਂਗਰਸੀਆਂ ਨੇ ਵੀ ਵਿਰੋਧ ਕੀਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਕਈ ਲੋਕਾਂ ਨੇ ਮੈਨੂੰ ਕਿਹਾ ਕਿ bikram majithia ਉੱਤੇ ਕਾਨੂੰਨੀ ਕਾਰਵਾਈ ਨਾ ਕਰੋ, bikram majithia ਨੂੰ ਹੱਥ ਪਾਉਣ ਲਈ ਵੱਡਾ ਜਿਗਰਾ ਚਾਹੀਦਾ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਥਾਪੜ ਕੇ ਕਿਹਾ, ਇੱਕ ਥਾਪੜ ਕੇ, ਕਿ ਮੇਰੇ ਵਿੱਚ ਜਿਗਰਾ ਵੀ ਹੈ, ਜਜ਼ਬਾ ਵੀ ਹੈ, ਜਨੂਨ ਵੀ ਹੈ ਤੇ ਮੈਂ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਜਿਹੜੀਆਂ ਚੁੰਨੀਆਂ bikram majithia ਨੇ ਚਿੱਟੀਆਂ ਕੀਤੀਆਂ, ਮੈਂ ਉਹਨਾਂ ਦਾ ਜਵਾਬ ਵੀ bikram majithia ਨੂੰ ਦਿੱਤਾ ਹੈ। bikram majithia ਤੇ ਵੱਡੀ ਕਾਰਵਾਈ, bikram majithia ਦੇ ਘਰ ਦੇ ਵਿੱਚ ਦੀਪਮਾਲਾ ਨਹੀਂ, ਦੀਵਾਲੀ ਦੇ ਵਿੱਚ ਦੀਵੇ ਨਹੀਂ ਬਲਣਗੇ, ਬੁਲਡੋਜ਼ਰ ਵੀ ਚੱਲਣਗੇ। ਆਮਦਨ ਨਾਲੋਂ ਵੱਧ ਜਿਹੜੀ ਜਾਇਦਾਦ ਬਣਾਈ ਹੈ ਉਹ ਕੁਰਕ ਵੀ ਹੋਵੇਗੀ। ਤੇ ਦੂਸਰੇ ਪਾਸੇ ਹਾਈ ਕੋਰਟ ਦਾ ਵੱਡਾ ਫੈਸਲਾ bikram majithia ਨੂੰ ਲੈ ਕੇ, ਕਿਉਂਕਿ bikram majithia ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ, ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਨੂੰ ਚੈਲੰਜ ਕੀਤਾ ਸੀ। ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ, ਜਾਣ ਬੁੱਝ ਕੇ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ, ਮੇਰੇ ਤੇ ਕਾਰਵਾਈ ਕਰਵਾਈ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਮੈਂ ਕਿਸੇ ਵੀ ਜ਼ੁਲਮ ਦੇ ਵਿੱਚ ਦੋਸ਼ੀ ਨਹੀਂ, ਲੇਕਿਨ ਪੱਟਾਂ ਤੇ ਥਾਪੀਆਂ ਜ਼ਰੂਰ ਮਾਰੀਆਂ ਗਈਆਂ। ਉਸ ਤੋਂ ਬਾਅਦ ਮੁੱਛਾਂ ਨੂੰ ਤਾਅ ਵੀ ਜ਼ਰੂਰ ਦਿੱਤੇ ਗਏ ਤੇ ਭਗਵੰਤ ਮਾਨ ਨੂੰ ਚੈਲੰਜ ਵੀ ਕੀਤਾ ਗਿਆ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਭਗਵੰਤ ਮਾਨਾ ਮੈਂ ਤੇਰੀਆਂ ਚੀਕਾਂ ਕਢਵਾ ਦਿਆਂਗਾ। ਤੇ ਫਿਰ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੇਰੇ 'ਚ ਜਿਗਰਾ ਹੈ bikram majithia ਵਰਗੇ ਨਸ਼ਾ ਤਸਕਰ ਨੂੰ ਹੱਥ ਪਾਉਣ ਵਾਸਤੇ। ਉਹਨਾਂ ਕਿਹਾ ਮੈਂ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਮੱਛੀਆਂ ਰੰਗ ਬਰੰਗੀਆਂ ਤੇ ਵੱਡੇ ਮਗਰਮੱਛ ਆਉਣ ਵਾਲੇ ਦਿਨਾਂ ਦੇ ਵਿੱਚ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਹਵਾ ਖਾਣਗੇ। ਹਵਾ ਖਾ ਵੀ ਰਹੇ ਨੇ, ਉਹਨਾਂ ਦੀਆਂ ਝੜ ਭੁੰਡੀਆਂ ਵੀ ਉੱਡ ਰਹੀਆਂ ਨੇ ਤੇ ਉਹਨਾਂ ਦੀਆਂ ਚੀਕਾਂ ਵੀ ਪੈ ਰਹੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕਰਨਾ, ਵੰਗਾਰਨਾ ਕਿਤੇ ਵੱਡੇ ਪੱਧਰ ਤੇ bikram majithia ਨੂੰ ਮਹਿੰਗਾ ਪਿਆ। Bikram majithia ਨੂੰ ਜੇਕਰ ਹੱਥ ਪਾਇਆ ਹੈ ਚਰਨਜੀਤ ਸਿੰਘ ਚੰਨੀ ਤੋਂ ਬਾਅਦ ਉਹ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਦੀਵਾਲੀਆਂ ਦੇ ਵਿੱਚ ਦੀਵੇ ਨਹੀਂ ਜਗਣਗੇ, ਦੀਪਮਾਲਾ ਇਹਨਾਂ ਦੇ ਘਰੇ ਨਹੀਂ ਹੋਵੇਗੀ। ਇਹਨਾਂ ਦੇ ਘਰ ਦੇ ਵਿੱਚ ਦੀਪਮਾਲਾ ਕਿਉਂ? ਕਿਉਂਕਿ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਚਿੱਟਾ ਵਿਕਿਆ, ਇਹਨਾਂ ਨੇ ਨਸ਼ੇ ਦਾ ਵਪਾਰ ਕੀਤਾ, ਇਹਨਾਂ ਦੇ ਸੇਵਨ ਕੀਤੇ ਹੋਏ ਨਸ਼ੇ ਦੇ ਨਾਲ ਪੰਜਾਬ ਦੀਆਂ ਮਾਵਾਂ ਦੇ ਪੁੱਤਰ ਅਤੇ ਭੈਣਾਂ ਦੇ ਭਰਾ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਇਹਨਾਂ ਨੇ ਨੌਜਵਾਨਾਂ ਦੀ ਨਸਲਕੁਸ਼ੀ ਕੀਤੀ। ਉਹਨਾਂ ਕਿਹਾ ਪਹਿਲਾਂ ਕਾਂਗਰਸੀਆਂ ਨੇ ਕੀਤੀ ਨਸਲਕੁਸ਼ੀ 1984 ਦੇ ਵਿੱਚ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ bikram majithia ਵੱਲੋਂ ਚਿੱਟਾ ਵੇਚ ਕੇ ਕੀਤੀ ਗਈ। ਇਹਨਾਂ ਨੇ ਚੰਮ ਦੀਆਂ ਚਲਾਈਆਂ, ਇਹਨਾਂ ਨੇ ਕਈ ਲੋਕਾਂ ਨੂੰ ਧਮਕਾਇਆ, ਡਰਾਇਆ ਅਤੇ ਜਬਰੀ ਪੈਸੇ ਵੀ ਵਸੂਲ ਕੀਤੇ। ਜਿਹੜਾ ਅਫਸਰ ਇਹਨਾਂ ਦੇ ਖਿਲਾਫ ਬੋਲਦਾ ਸੀ ਉਹਨਾਂ ਨੂੰ ਇਹਨਾਂ ਨੇ ਸਸਪੈਂਡ ਵੀ ਕੀਤਾ। Bikram majithia ਅਤੇ bikram majithia ਦੇ ਪਰਿਵਾਰ ਅਤੇ ਵਕੀਲਾਂ ਵੱਲੋਂ ਅਤੇ ਖਾਸ ਕਰਕੇ ਦਮਨਪ੍ਰੀਤ ਸੋਬਤੀ ਅਤੇ ਅਰਸ਼ਦੀਪ ਸਿੰਘ ਕਲੇਰ ਜੋ bikram majithia ਦੇ ਵਕੀਲ ਨੇ, ਉਹਨਾਂ ਨੇ ਚੈਲੰਜ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ bikram majithia ਦੀ ਜ਼ਮਾਨਤ ਨੂੰ ਲੈ ਕੇ, ਕਿਉਂਕਿ ਮੋਹਾਲੀ ਦੀ ਸਥਾਨਕ ਅਦਾਲਤ ਦੇ ਵਿੱਚ 5 ਵਾਰ ਲਗਾਤਾਰ ਵੱਡੇ ਝਟਕੇ ਲੱਗੇ bikram majithia ਨੂੰ, ਜਦੋਂ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ 40,000 ਪੰਨਿਆਂ ਦੀ ਰਿਪੋਰਟ bikram majithia ਦੇ ਵਿਰੁੱਧ ਪੇਸ਼ ਕੀਤੀ ਗਈ ਤੇ bikram majithia ਹੱਕੇ ਬੱਕੇ ਰਹਿ ਗਏ। ਉਹਨਾਂ 40,000 ਪੰਨਿਆਂ ਦੀ ਰਿਪੋਰਟ ਦੇ ਵਿੱਚ ਹਜ਼ਾਰਾਂ ਗੁਨਾਹ ਐਡ ਕੀਤੇ ਗਏ ਨੇ bikram majithia ਤੇ। Bikram majithia ਉੱਤੇ ਮਲਟੀਪਲ ਕੇਸ ਵੀ ਹੋਣਗੇ ਤੇ ਹੁਣ ਉਹਨਾਂ ਨੇ ਦਰਵਾਜ਼ਾ ਖੜਕਾਇਆ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ। ਲੇਕਿਨ 14 ਅਕਤੂਬਰ ਨੂੰ ਪੰਜਾਬ ਸਰਕਾਰ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਅਤੇ ਪੰਜਾਬ ਸਰਕਾਰ ਦੇ ਵਕੀਲ ਆਪਣਾ ਪੱਖ ਪੇਸ਼ ਕਰਨਗੇ ਕਿ ਅਸੀਂ ਕਿਹੜੇ ਦੋਸ਼ਾਂ ਦੇ ਵਿੱਚ, ਕਿਹੜੇ ਜੁਰਮ ਦੇ ਵਿੱਚ bikram majithia ਨੂੰ ਮੁਲਜ਼ਮ ਬਣਾਇਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਫਿਰ ਇੱਕ ਵਾਰ ਇੱਕ ਥਾਪੜ ਕੇ ਕਿਹਾ ਕਿ bikram majithia ਵਰਗੇ ਡਰੱਗ ਤਸਕਰ, ਰਾਜ ਸਿਆਸਤ ਦੇ ਡਰੱਗ ਤਸਕਰ ਅਤੇ ਅਮੀਰ ਬੰਦੇ ਨੂੰ ਹੱਥ ਪਾਉਣ ਲਈ ਜਿਗਰਾ ਚਾਹੀਦਾ ਹੈ ਤੇ ਉਹ ਸਾਡੇ ਵਿੱਚ ਜਿਗਰਾ ਹੈ ਵੀ ਹੈ, ਉਹ ਸਾਡੇ ਵਿੱਚ ਜਨੂਨ ਵੀ ਹੈ ਤੇ ਜਜ਼ਬਾ ਵੀ ਹੈ, ਤੇ ਜਿਹੜਾ ਦੋਸ਼ੀ ਹੈ ਉਸ ਨੂੰ ਸਜ਼ਾ ਕਾਨੂੰਨ ਦੇਵੇਗਾ। 14 ਅਕਤੂਬਰ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਜਿਹੜੀ ਚੁਣੌਤੀ ਦਿੱਤੀ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਵਿਜੀਲੈਂਸ ਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ bikram majithia ਨੇ, ਉਸ bikram majithia ਦੀ ਚੁਣੌਤੀ ਦਾ ਪੰਜਾਬ ਦੇ ਮੁੱਖ ਮੰਤਰੀ ਵਕੀਲਾਂ ਰਾਹੀਂ ਬਖੂਬੀ ਦੇ ਨਾਲ ਜਿਹੜਾ ਹੈ ਉਹਦਾ ਜਵਾਬ ਦੇਣਗੇ। ਦੱਸਿਆ ਜਾ ਰਿਹਾ ਹੈ ਕਿ ਦਲੀਲਾਂ, ਅਪੀਲਾਂ ਅਤੇ ਸਬੂਤਾਂ ਸਮੇਤ bikram majithia ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਪੰਜਾਬ ਸਰਕਾਰ ਦੇ ਵਕੀਲਾਂ ਵੱਲੋਂ bikram majithia ਦੇ ਵਿਰੁੱਧ ਖੁਲਾਸੇ ਕੀਤੇ ਜਾਣਗੇ। ਧੰਨਵਾਦ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ bikram singh majithia ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅਪੀਲ ਦਾਇਰ ਕੀਤੀ ਸੀ ਕਿ ਮੈਨੂੰ ਬੇਗੁਨਾਹ ਫੜਿਆ ਗਿਆ ਤੇ ਹਾਈ ਕੋਰਟ ਨੇ cm punjab ਤੇ ਵਿਜੀਲੈਂਸ ਡਿਪਾਰਟਮੈਂਟ ਨੂੰ ਨੋਟਿਸ ਦਿੱਤਾ ਸੀ। 14 ਅਕਤੂਬਰ ਨੂੰ ਇਸ ਚੀਜ਼ ਦਾ ਫੈਸਲਾ ਹੋਣਾ ਹੈ ਤੇ cm punjab ਤੇ ਵਿਜੀਲੈਂਸ ਡਿਪਾਰਟਮੈਂਟ ਨੇ ਪੱਕੇ ਸਬੂਤ ਜਿਹੜੇ ਨੇ ਜਮ੍ਹਾਂ ਕੀਤੇ ਨੇ। 40,000 ਪੰਨਿਆਂ ਦੀ ਰਿਪੋਰਟ ਇਸ ਤੋਂ ਪਹਿਲਾਂ ਵੀ ਜਮ੍ਹਾਂ ਕਰਾਈ ਜਾ ਚੁੱਕੀ ਹੈ ਤੇ ਹੁਣ ਜਵਾਬ ਦਿੱਤਾ ਜਾਣਾ ਹੈ ਕਿ bikram singh majithia ਨੂੰ ਕਿਉਂ ਫੜਿਆ ਸੀ ਤੇ bikram singh majithia ਨੇ ਕੀ ਜੁਰਮ ਕੀਤੇ ਨੇ। cm punjab bhagwant maan ਦਾ ਕਹਿਣਾ ਹੈ ਕਿ ਨਸ਼ਾ ਤਸਕਰ ਤੇ ਇੰਨੇ ਤਾਕਤਵਰ ਬੰਦੇ ਨੂੰ ਫੜਨਾ ਕੋਈ ਆਸਾਨ ਗੱਲ ਨਹੀਂ ਹੈ, ਕਿਉਂਕਿ ਬਹੁਤ ਸੇ ਲੋਕਾਂ ਨੇ ਭਗਵੰਤ ਮਾਨ ਨੂੰ ਧਮਕੀਆਂ ਲਾਈਆਂ ਕਿ bikram singh majithia ਦੇ ਉੱਤੇ ਹੱਥ ਨਾ ਪਾਓ, ਇਹ ਤੁਹਾਨੂੰ ਕਤਲ ਵੀ ਕਰਵਾ ਸਕਦਾ ਹੈ। ਲੇਕਿਨ cm punjab ਨੇ ਕਿਹਾ ਜਿਨ੍ਹਾਂ ਲੋਕਾਂ ਨੇ ਪੰਜਾਬ ਦੀ ਨੌਜਵਾਨੀਆਂ ਨੂੰ ਨਸ਼ੇ ਤੇ ਲਾਇਆ, ਉਹਨਾਂ ਦੇ ਘਰ ਜ਼ਬਤ ਹੋਣਗੇ, ਜਾਇਦਾਦਾਂ ਜ਼ਬਤ ਹੋਣਗੀਆਂ, ਪੈਸਾ ਜਿਹੜਾ ਉਹਨਾਂ ਨੇ ਲੁੱਟਿਆ ਉਹ ਸਾਰਾ ਉਹਨਾਂ ਦਾ ਕਬਜ਼ੇ 'ਚ ਲਿਆ ਜਾਏਗਾ, ਕਿਉਂਕਿ ਇਹਨਾਂ ਲੋਕਾਂ ਨੂੰ ਦੀਪਮਾਲਾ ਨਹੀਂ ਕਰਨ ਦਿੱਤੀ ਜਾਏਗੀ। ਤੇ ਪੰਜਾਬ ਦੇ ਮੁੱਖ ਮੰਤਰੀ ਨੇ ਗੱਲ ਕੀਤੀ ਹੈ ਕਿ ਕਿਸੇ ਵੀ ਸੂਰਤ bikram singh majithia ਨੂੰ ਜੇਲ੍ਹੋਂ ਬਾਹਰ ਨਹੀਂ ਜਾਣ ਦੇਣਾ, ਕਿਉਂਕਿ ਇਹਨੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਬੜਾ ਹੀ ਵੱਡਾ ਜ਼ੁਲਮ ਕੀਤਾ ਹੈ। ਸੱਤਾ ਤੇ ਪਿੰਦੀ ਦੇ ਨਾਲ ਮਿਲ ਕੇ ਨਸ਼ੇ ਦੀ ਤਸਕਰੀ ਕੀਤੀ ਹੈ ਤੇ 40,000 ਪੰਨਿਆਂ ਦੀ ਰਿਪੋਰਟ ਦੇ ਵਿੱਚ bikram singh majithia ਦਾ ਕੱਚਾ ਚੱਠਾ ਜਿਹੜਾ ਹੈ ਉਹ ਸਾਰਾ ਕੁਝ ਪੇਸ਼ ਕੀਤਾ ਗਿਆ। ਦੇਸ਼ਾਂ ਵਿਦੇਸ਼ਾਂ ਕੋਲੋਂ ਅਸਲਾ ਲੈ ਕੇ ਤੇ ਉਹਨਾਂ ਨੂੰ ਚਿੱਟਾ ਦਿੱਤਾ ਜਾਂਦਾ ਸੀ। ਇਹਦੇ ਤੋਂ ਇਲਾਵਾ ਪੰਜਾਬ ਦੇ ਵਿੱਚ ਚਿੱਟਾ ਵੇਚਿਆ ਜਾਂਦਾ ਸੀ। ਨਸ਼ੇ ਦੇ ਤਸਕਰ ਸੱਤਾ ਪਿੰਦੀ ਨੂੰ ਸਰਕਾਰੀ ਗੱਡੀਆਂ ਦਿੱਤੀਆਂ ਜਾਂਦੀਆਂ ਸਨ ਤੇ bikram singh majithia super CM ਬਣ ਗਿਆ ਸੀ ਪੰਜਾਬ ਦਾ ਤੇ ਖੁੱਲ੍ਹ ਕੇ ਉਹਨੇ ਲੁੱਟਮਾਰ ਕੀਤੀ।
ਲੇਕਿਨ ਪੰਜਾਬ ਦੇ ਲੋਕਾਂ ਦੀ ਡਿਮਾਂਡ ਹੈ ਕਿ bikram singh majithia ਨੂੰ ਜੇਲ੍ਹੋਂ ਬਾਹਰ ਨਹੀਂ ਆਉਣ ਦੇਣਾ ਚਾਹੀਦਾ। ਇਹਨੂੰ ਘੱਟੋ ਘੱਟ 20 ਸਾਲ ਤੱਕ ਸਜ਼ਾ ਦੇਣੀ ਚਾਹੀਦੀ ਹੈ। ਡਿਬਰੂਗੜ੍ਹ ਦੀ ਜੇਲ੍ਹ 'ਚ ਇਹਨੂੰ ਭੇਜਣਾ ਚਾਹੀਦਾ ਹੈ ਤੇ ਇਹਦੀ ਫੈਮਿਲੀ ਦੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਉਹ ਵੀ ਇਹਦੇ ਨਾਲ ਮੁਲੱਵਸ ਨੇ ਤੇ ਉਹਨਾਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ 'ਚ? ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।